ਗੁਰਦਾਸਪੁਰ ਦੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਕਰਕੇ ਚੌਂਕੀਦਾਰ ਦੇ ਲੜਕੇ ਨੇ ਆਪਣੀ ਲਗਨ ਅਤੇ ਮਿਹਨਤ ਦੀ ਬਰਦੌਰਤ ਜੇਈਈ ਐਡਵਾਂਸ ਦਾ ਟੈਸਟ ਪਾਸ ਕਰ ਲਿਆ ਹੈ ਗੁਰਦਾਸਪੁਰ ਦੇ ਪਿੰਡ ਕੰਗ ਦੇ ਰਹਿਣ ਵਾਲੇ ਨੌਜਵਾਨ ਅਰਸ਼ਦੀਪ ਸਿੰਘ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਨਮਾਨਿਤ ਕੀਤਾ ਹੈ ਇਸ ਮੌਕੇ ਨੌਜਵਾਨ ਨੇ ਕਿਹਾ ਕਿ ਕਾਮਯਾਬ ਹੋਣ ਦੇ ਲਈ ਮਿਹਨਤ ਬਹੁਤ ਜ਼ਰੂਰੀ ਹੈ ਨਾਲ ਹੀ ਉਸਨੇ ਨੌਜਵਾਨਾਂ ਨੂੰ ਪੀਨੋ ਪੀਰ ਕੀਤੀ ਹੈ ਕਿ ਨੌਜਵਾਨ ਪੀੜ੍ਹੀ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰਕੇ ਆਪਣੇ ਜੀਵਨ ਨੂੰ ਕਾਫੀ ਸਹੀ ਰਾਹ ਤੇ ਦਿਜਾ ਸਕਦੀ ਹੈ ਉਸਨੇ ਕਿਹਾ ਕਿ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਅਸਰ ਕਰਕੇ ਹੀ ਹਰ ਇੱਕ ਟੈਸਟ ਦੀ ਤਿਆਰੀ ਕੀਤੀ ਜਾ ਸਕਦੀ ਹੈ। ਉਸਨੇ ਵੀ ਆਪਣੀ ਪੜ੍ਹਾਈ ਦੇ ਲਈ ਸੋਸ਼ਲ ਮੀਡੀਆ ਦਾ ਸਾਰਾ ਲਿਆ। ਗਲਬਤ ਕਰਦੇ ਹੋਏ ਨੌਜਵਾਨ ਅਰਸ਼ਦੀਪ ਸਿੰਘ ਨੇ ਕਿਹਾ ਕਿ ਉਹ ਸ਼ੁਰੂ ਤੋਂ ਹੀ ਕਿ ਇੰਜੀਨੀਅਰ ਬਣਨਾ ਚਾਹੁੰਦਾ ਸੀ ਜਿਸ ਕਰਕੇ ਉਸਨੇ JEE ਦੀ ਤਿਆਰੀ ਸ਼ੁਰੂ ਕੀਤੀ ਅਤੇ ਸਰਕਾਰੀ ਸਕੂਲ ਗੁਰਦਾਸਪੁਰ ਤੋਂ ਪੜ੍ਹਾਈ ਕੀਤੀ ਹੈ। ਅਤੇ ਟੈਸਟ ਦੀ ਤਿਆਰੀ ਦੇ ਨਾਲ-ਨਾਲ ਸੋਸ਼ਲ ਮੀਡੀਆ ਰਾਹੀਂ ਉਸਨੇ ਆਪਣੀ ਤਿਆਰੀ ਜਾਰੀ ਰੱਖੀ। ਅੱਜ ਇਹਨੂੰ ਰੂਦੀ ਮਿਹਨਤ ਸਦਕਾ ਉਸਨੇ ਇਸ ਟੈਸਟ ਨੂੰ ਕਲੀਅਰ ਕਰਕੇ ਮੈਰੀ ਨੂੰ ਆਪਣਾ ਨਾਮ ਬਣਾਇਆ ਹੈ ਜਿਸ ਨਾਲ ਉਸ ਦੇ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਬਣੀ ਹੋਈ ਹੈ ਮੇਰਾ ਨਾਮ ਅਰਸ਼ਦੀਪਾ ਮੈਂ ਜਿਲ੍ਹਾ ਗੁਡਾਸਪੁਰ ਸ਼ਹਿਰ ਢਾੜੀਵਾਲ ਦੇ ਪਿੰਡ ਕੰਗ ਦਾ ਰਹਿਣ ਵਾਲਾ ਹਾਂ ਮੈਂ ਗੁਡਾਸਪੁਰ ਨਹੀਂ ਮੈਂ ਗੁਡਾਸਪੁਰ ਨਹੀਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਤੋਂ ਆਪਣੀ 12th ਪਾਸ ਕੀਤੀ ਹੈ 10ਵੀਂ ਮੈਂ ਢਾੜੀਵਾਲੋਂ ਹੀ ਕੀਤੀ ਸੀ ਬੋਲਵੀ ਦੇ ਮੋਡਰਨ ਹਾਈ ਸਕੂਲ ਤੋਂ ਤੇ ਮੇਰਾ ਜਨਮੀ ਵਿੱਚ ਮੇਰੇ ਘਰ ਦੇ ਨਬਰਸ ਆ ਦਿੱਤਾ ਮੇਰੇ ਪਿਤਾ ਜੀ ਸ਼ੋਪਕੀਪਰ ਹਨ ਜਿਨ੍ਹਾਂ ਦਾ ਨਾਮ ਜੀਪ कुमार ਹੈ ਮੇਰੇ ਮਾਤਾ ਜੀ ਅਮਰਜੀਤ ਕੌਰ ਜੋ ਕਿ ਇੱਕ ਹਾਊਸ ਹੋਲਡ ਹਨ ਉਹ ਸਾਰੇ ਘਰ ਨੂੰ ਉਹੀ ਸੰਭਾਲਦੇ ਹਨ ਜੇ ਕਿ ਤੂੰ ਕਿਤੇ ਕਿਤੇ ਤਿਆਰੀ ਕੀਤੀ ਜੀ ਮੈਂ ਸਕੂਲ ਵਿੱਚ ਸਕੂਲਰਾਂ ਨੂੰ ਜੀ ਮੇਰੀ ਹੈਲਪ ਕਰਤੀ ਤੇ ਮੇਰੇ ਟੀਚਰਸ ਬਹੁਤ سپورਟਿਵ ਸੀ ਖਾਸ ਕਰਕੇ ਮੋਨਿਕਾ ਮੈਮ ਜੀ ਨੇ ਮੇਰੀ ਬਹੁਤ ਹੈਲਪ ਕੀਤੀ ਤੇ ਜੇਈਏ ਦੀ ਕੋਚਿੰਗ ਮੈਂ ਘੜੀ ਔਨਲਾਈਨ ਲਈ ਸੀ ਪੀਡਬਲੂ ਤੋਂ ਤੇ ਨਾਲ ਮੈਂ ਸਕੂਲਰਾਂ ਨੇ ਮੇਰੇ ਬਰਤਸਾ ਦਿੱਤਾ ਇਹਦੇ ਵਿੱਚ ਜੀ ਸਕੂਲ ਤੋਂ ਬਹੁਤ ਹਾਂਜੀ ਸਰ ਘੜੀ ਸਕੂਲ ਪੜ੍ਹਿਆ ਮੈਂ ਕਿਹੜਾ ਸਕੂਲ ਹੈ ਸੀਨੀਅਰ ਸੈਕੰਡਰੀ ਸਕੂਲ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਜੇ ਇ ਕਿਉਂ ਚੁਣੀ ਕਿਉਂ ਜੇ ਇ ਇੱਕ ਤੇ ਮੈਨੂੰ ਇੰਜੀਨੀਅਰਿੰਗ ਵਿੱਚ ਇੰਟਰਸਟ ਸੀ ਇਸ ਕਰਕੇ ਚੁਣੀ ਗਈ ਤੇ ਪੜ੍ਹਾਈ ਵਿੱਚ ਵੀ ਇੰਟਰਸਟ ਸੀ ਤੇ ਉਹ ਮੈਨੂੰ ਪੜਨਾ ਚੰਗਾ ਲੱਗਦਾ ਸੀ ਇਸ ਕਰਕੇ ਮੈਂ ਸੋਚਿਆ ਕਿ ਆਹ ਲਾਈਨ ਵਧੀਆ ਰਹੂਗੀ ਮੇਰੇ ਵਾਸਤੇ ਫਾਈਨੈਂਸ਼ੀਅਲੀ ਵੀ ਜਾ ਕੇ ਮੈਨੂੰ ਸਪੋਰਟ ਕਰ ਸਕਦਾ ਵਾ ਇਸ ਕਰਕੇ ਮੈਂ ਹੋਇਆ ਕਿ ਆਹ ਮੇਰੀ ਵਧੀਆ ਰਹੂਗੀ ਆ ਚੁਣਨਾ ਕੀ ਮੈਂ ਬੜਾ ਕੀ ਬਣਾ ਚੁਣਾ ਮੈਂ ਇੱਕ ਕਾਬਿਲ ਇਨਸਾਨ ਬਣਨਾ ਚਾਹੁੰਨਾ ਤੇ ਆਪਣੇ ਘਰ ਦੇ ਨੂੰ ਫਾਈਨੈਂਸ਼ਲੀ ਸਟਰੌਂਗ ਬਣਨਾ ਕਿਸ ਤਰ੍ਹਾਂ ਨਾਲ ਤਿਆਰੀ ਕੀਤੀ ਕਿੰਨਾ ਸਮਾਂ ਦਿੰਦੇ ਰਹੇ ਪੜ੍ਹਾਈ ਨੂੰ ਇਹ ਪੜ੍ਹਾਈ ਨੂੰ ਤੇ ਸਾਰਾ ਦਿਨ ਹੀ ਉਹ ਨਿਕਲ ਜਾਂਦਾ ਸੀ ਪੜ੍ਹਾਈ ਵਾਸਤੇ ਉਹਨਾਂ ਕੀ ਖਾਸ ਕਰਕੇ 14-15 ਘੰਟੇ ਦਿਨਾਂ ਹੀ ਰੋਜ਼ ਦਾ ਜਦੋਂ ਮੇਰੇ ਪੇਪਰ ਲੱਗ ਜਾਂਦੇ ਸੀ ਤੂੰ ਵੀ ਫਿਰ 17-18 ਘੰਟੇ ਚੱਲ ਜਾਂਦਾ ਸੀ ਇਹ ਕਾਮਯਾਬ ਇਨਸਾਨ ਬਣਨ ਵਾਸਤੇ ਕੀ ਸਭ ਤੋਂ ਜ਼ਰੂਰੀ ਹੈਗਾ ਮਿਹਨਤ ਕਰਨੀ ਸਮਝ ਜ਼ਰੂਰੀ ਆ ਤੇ ਇੱਕ ਮਿਲਕੀ ਗਰਾਊਂਡ ਟੂ ਅਰਥ ਰਹਿਣਾ ਵੀ ਜ਼ਰੂਰੀ ਆ ਇਹਦੇ ਵਾਸਤੇ ਖਾਸ ਇਨਸਾਨ ਬਣਨ ਵਾਸਤੇ ਕਿ ਮਿਹਨਤ ਕਰਨਾ ਚਾਹੀਦਾ ਇਦਾਂ ਮੁੱਖ ਮੰਤਰੀ ਸਾਹਿਬ ਮਿਲ ਕੇ ਕੀ ਕੁਝ ਗੱਲਾਂ ਬਤਾਈਆਂ ਮੋਖੰਤ ਸਿੰਘ ਸਾਹਿਬ ਨਾਲ ਆਪ ਮਿਲੇ ਹੀ ਤੇ ਮਨ ਕੀ ਵਧੀਆ ਲੱਗਾ ਉਹਨਾਂ ਨਾਲ ਮਿਲਣਾ ਇੱਕਦਮ ਉਹਨ ਕੀ ਗ੍ਰੇਟ ਇਨਸਾਨ ਆ ਹੋਣ ਲੱਗੇ ਤੇ ਉਹਨਾਂ ਜੋ ਜੋ ਦੱਸਿਆ ਸਾਰਾ ਕੁਝ ਉਹਨ ਕੀ ਬੜਾ ਵਧੀਆ ਸੀ ਤੇ ਉਹਨ ਕੀ ਸਹੀ ਲੱਗਾ ਉਹਨੂੰ ਖਾਸ ਗੱਲ ਲੱਗੀ ਬੜੀ ਚੰਗੀ ਲੱਗੀ ਜਿਹੜੀ ਗੱਲ ਤੁਹਾਨੂੰ ਖਾਸ ਗੱਲ ਕਹੀ ਹੋਈ ਖਾਸ ਗੱਲ ਉਹਨਾਂ ਨੇ ਆਹ ਹੀ ਕਹਿ ਕੇ ਮਿਹਨਤ ਕਰੋ ਅੱਗੇ ਵੀ ਤੁਹਾਨੂੰ ਮਿਹਨਤ ਕਰਨੀ ਪੈਣੀ ਆ ਨਾ ਕਿ ਉਹਨ ਕੀ ਬਿਲੇ ਰਾਇ ਕੰਮ ਨਹੀਂ ਬੰਨਾ ਤੇ ਮਿਹਨਤ ਕਰਨੀ ਪੈਣੀ ਰੋਜ਼ ਨਾ ਪਿੱਛਾ ਕਰੇ ਗਰੇ ਬੱਚੇ ਨੇ ਹੋ ਜਿਹੜੇ ਸੋਸ਼ਲ ਮੀਡੀਆ ਨਾਲ ਜ਼ਿਆਦਾ ਟਾਈਪ ਰਹਿੰਦੇ ਨੇ ਕਿ ਕਿਸ ਤਰ੍ਹਾਂ ਦਾ ਸੋਸ਼ਲ ਮੀਡੀਆ ਇਸਤੇਮਾਲ ਕਰਨਾ ਚਾਹੀਦਾ ਤੁਹਾ ਸੋਸ਼ਲ ਮੀਡੀਆ ਨੂੰ ਇਸਤੇਮਾਲ ਮਤਲਬ ਕਿ ਆਪਣੀ ਜਾਣਕਾਰੀ ਨੂੰ ਵਿਧਾਨਵਾਤੇ ਕਰਨਾ ਚਾਹੀਦਾ ਹੈ ਇਹ ਆਪਣੀ ਮਾਈਂਡ ਫ੍ਰੈਸ਼ ਕਰ ਸਕਦੇ ਸੋਸ਼ਲ ਮੀਡੀਆ ਨਾਲ ਪਰ ਆਣੀ ਕਿ ਸਾਰੀ ਰਾਤ ਲੱਗ ਜੇ ਐਡਿਕਸ਼ਨ ਹੋ ਜਾਈਏ ਉਹ ਹੋਏ ਕੰਮ ਨਹੀਂ ਕਰਨਾ ਚਾਹੀਦਾ ਤੇ ਪੜਾਈ 'ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਇਸ ਇਸ ਉਮਰ ਦੇ ਯੋਤ ਨੂੰ ਦੇਣਾ ਚਾਹੀਦਾ ਪੜਾਈ 'ਤੇ ਜ਼ਿਆਦਾ ਧਿਆਨ ਮੇਰਾ ਨਾਮ ਅਮਰਜੀਤ ਕੌਰ ਹੈ ਤੇ ਮੇਰੇ ਬੇਟੇ ਦਾ ਨਾਮ ਅਰਸ਼ਦੀਪ ਹੈ ਤੇ ਮੈਂ ਬਹੁਤ ਖੁਸ਼ ਹਾਂ ਕਿ ਉਹਨੇ ਮਤਲਬ ਇੱਥੋਂ ਤੱਕ ਪਹੁੰਚਿਆ ਉਹ ਜੀ ਦੀ ਪੜ੍ਹਾਈ ਕੀਤੀ ਐਡਵਾਂਸ ਟੈਸਟ ਪਾਸ ਕੀਤਾ ਵਾ ਪੜ੍ਹਾਈ ਵੀ ਉਹਦੀ ਬਹੁਤ ਵਧੀਆ ਰਹੀ ਆ ਇਸ ਲਈ ਪੜ੍ਹਾਈ ਕਰਦਾ ਹੈ ਜੀ ਪੜਾਇੋ ਉਹਦੀ ਵੀ ਸਵੇਰ ਤੋਂ ਲਾ ਕੇ ਸ਼ਾਮ ਤੱਕ ਉਹਨੇ ਜਿਆਦਾਤਰ ਇਹੋ ਹੀ ਕਰਦੀ ਮੈਂ ਪੜਨਾ ਹੀ ਜਰਾ ਕੋਣੇ ਕੋਸ਼ ਕਰਾਉਣਾ ਉਹਨੇ ਕਿਹਾ ਮੈਨੂੰ ਤੂੰ ਛੇੜੋਣਾ ਮੈਂ ਪੜਨਾ ਹੀ ਪੜਨਾ ਵੀ ਮੇਰੇ ਵਾਸਤੇ ਮੇਰਾ ਇਹ ਮੀ ਹੋਆ ਰਤਵੇ 4 ਵਜੇ ਤੱਕ 5 ਵਜੇ ਤੱਕ ਪੜਦਾ ਰਿੰਦਾ ਹੈਗਾ ਫੇਰ ਸਵੇਰੇ ਵੀ ਉੱਠਣਾ 6-7 ਵਜੇ ਤੱਕ ਫੇਰ ਉੱਠਣਾ ਫੇਰ ਵੀ ਕਈ ਵਾਰ ਤੇ ਇਹੋ ਜਿਹਾ ਟਾਈਮ ਆਉਂਦਾ ਹੀ ਵੀ ਰੋਟੀ ਵੀ ਨਹੀਂ ਖਾਂਦਾ ਰਿਹਾ ਏ ਇਦਾਂ ਕਰਦਾ ਰਿਹਾ ਸੀ ਕਿਹੜੇ ਸਕੂਲ ਪੜਦਾ ਹੈ ਇਹ ਗੁਰਦਾਸਪੁਰ ਸਕੂਲ ਸਰਕਾਰੀ ਸਕੂਲ ਵਿੱਚ ਪੜ੍ਹਦਾ ਹੈ ਉਹ ਇੱਕ ਦੁਕਾਨਦਾਰ ਵਾ ਕਰਿਆਨੇ ਦੀ ਦੁਕਾਨ ਵਾਲਾ ਚੌਂਕੀਦਾਰੀ ਦਾ ਕੰਮ ਕਰਦੇ ਆ ਖੁਸ਼ੀ ਤੈਨੂੰ ਬਹੁਤ ਵਾਹੀ ਕਿ ਦੱਸ ਵੀ ਨਹੀਂ ਸਕਦੇ ਹੈਗੇ ਕਿ ਕਿੰਨੀ ਘਨ ਖੁਸ਼ੀ ਆ ਪਰ ਹਣ ਬਹੁਤ ਜ਼ਿਆਦਾ ਖੁਸ਼ੀ ਆ ਕਿ ਇੱਥੇ ਤੱਕ ਪਹੁੰਚਿਆ ਵੇ ਸਾਰੇ ਟੀਚਰਾਂ ਨੇ ਵੀ ਬੜਾ ਸਾਥ ਦਿੱਤਾ ਇਹ ਸਕੂਲ ਵਾਲਿਆਂ ਟੀਚਰਾਂ ਨੇ ਪ੍ਰਿੰਸੀਪਲ ਸਰ ਨੇ ਆ ਖਾਸ ਕਰਕੇ ਮੋਨਿਕਾ ਮੈਡਮ ਨੇ ਬੜਾ ਸਾਥ ਦਿੱਤਾ ਹੁਣ ਤੱਕ ਵੀ ਬੜਾ ਕਰਦੇ ਹੋ ਪਿਆਰ ਪਿਆਰ ਤੈਨੂੰ ਫੋਨ ਕਰਦੇ ਰਹਿੰਦੇ ਪੁੱਛਦੇ ਰਹਿੰਦੇ ਆ ਤੇ ਫਿਰ ਇੱਕ ਦਿਨ ਸਾਨੂੰ ਫੋਨ ਆਇਆ ਸੀ ਚੰਡੀਗੜ੍ਹੋਂ ਫੋਨ ਕੀਤਾ ਨਾਲ ਸਾਰਾ ਨੇ ਵੀ ਤੁਹਾਨੂੰ ਤੁਹਾਡੇ ਬੱਚੇ ਨੂੰ ਬੁਲਾਇਆ ਵੇ ਇੱਥੇ ਅਹੀਂ ਉੱਥੇ ਗਏ ਯਾਰ ਉੱਥੇ ਵੀ ਸਾਨੂੰ ਬੜਾ ਵਧੀਆ ਲੱਗਾ ਨਹੀਂ ਸੋਚਿਆ ਵੀ ਨਹੀਂ ਹੈਗਾ ਵੀ ਅਸੀਂ ਉੱਥੇ ਪਹੁੰਚਣਾ ਵੈਥੋਂ ਤੱਕ ਅਸੀਂ ਪਹੁੰਚਣਾ ਵਾ ਚਲੋ ਇੰਨਾ ਘਾ ਨੂੰ ਹੈਗਾ ਅਹੀਂ ਵੀ ਅਹੀਂ ਸਾਡੇ ਬੱਚਾ ਪੜੇ ਪੜ੍ਹ ਲਿਖ ਕੇ ਕੁਛ ਬਣੇ ਪਰ ਇਹ ਨਹੀਂ ਕਦੀ ਸੋਚਿਆ ਕਿ ਅਸੀਂ ਮੁੱਖ ਮੰਤਰੀ ਤੱਕ ਵੀ ਮਿਲਾਂਗੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋ ਉਹਨਾਂ ਨੇ ਬੜਾ ਵਧੀਆ ਸਨਮਾਨਿਤ ਕੀਤਾ ਇਹਨੂੰ ਸ਼ੀਲਡ ਦਿੱਤੀ ਨਾਲ ਸਰਟੀਫਿਕੇਟ ਦਿੱਤਾ ਬਹੁਤ ਵਧੀਆ ਲੱਗਾ ਸਾਨੂੰ ਇਹ ਸਭ ਜਾਣ ਕੇ ਧਿਆਨ ਨੇ ਤਾਂ ਬਹੁਤ ਮੈਂ ਨਹੀਂ ਸੋਕੀ ਤੇ ਜਾਂਦੀ ਰਹੇਗੀ ਵੱਡੀ ਕੁੜੀ ਨੇ ਬੜਾ ਕੀਤਾ ਮੈਂ ਸੋਚ ਚੱਕਦੀ ਵੀ ਨਹੀਂ ਮੇਰੇ ਨਾਲ ਦਿਲ ਕਰਦਾ ਕਿਤੇ ਜਾਣ ਨੂੰ ਮੈਂ ਆਣ ਜਾਣਾ ਹੈਗਾ ਤੇ ਮੈਨੂੰ ਉਹ ਨਹੀਂ ਬਾਰ ਅੰਦਰ ਮੇਰੇ ਜਾਨ ਪਸੰਦ ਮੈਨੂੰ ਜਦੋਂ ਵੀ ਕਿਤੇ ਲੋੜ ਪੈਂਦੀ ਇਹੋ ਹੀ ਜਾਂਦੀ ਰਹੀ ਮੈਂ ਕਹਿੰਦਾ ਵੀ ਤੂੰ ਐ ਤੂੰ ਹੀ ਜਾ ਨਾਲ ਤੇ ਚਲੋ ਬੱਚਿਆਂ ਨੂੰ ਜ਼ਿਆਦਾ ਪਤਾ ਹੁੰਦਾ ਪੜਾਈ ਲਿਖਾਈ ਦਾ ਤੇ ਕੀ ਕਰਨਾ ਕਿਦਾਂ ਹਨ ਤੇ ਨਹੀਂ ਨੌਲੇਜ ਨਹੀਂ ਹੈਗੀ ਚਲੋ ਇਹਨਾਂ ਨੂੰ ਪਤਾ ਹੀ ਬੱਚਿਆਂ ਨੂੰ ਸਭ ਕੁਝ ਹਾਂਜੀ ਚੌਂਕੀਦਾਰ ਦਾ ਕੰਮ ਕਰ ਹਾਂਜੀ ਫਿਰਦੀ ਚੌਂਕੀਦਾਰ ਵਾ ਨਾਲ ਦੁਕਾਨ ਵਾ ਇਹਨਾਂ ਦੀ ਆਪਣੇ ਤੇ ਅਸੀਂ ਵੀ ਨਾਲ ਥੋੜਾ ਪਤਾ ਹੈਲਪ ਕਰ ਦਈਦੀ ਆ ਕੀ ਕਹਿੰਦਾ ਬੇਟਾ ਕਾ ਕੀ ਕਰਨਗਾ ਉਹ ਤੇ ਹੁਣ ਇਹਨੂੰ ਪਤਾ ਹੋ ਗਿਆ ਤੇ ਕਹਿੰਦਾ ਕਿ ਹਾਂ ਜੀ ਅੰਦਾ ਮੈਂ ਇੰਜੀਨੀਅਰਿੰਗ ਬੰਨਣਾ ਵਾ ਸਾਹੀ ਵੀ ਜਰਾਨੇ ਵੀ ਜੋ ਤੇਰਾ ਦਿਲ ਕਰਦਾ ਤੂੰ ਕਰ ਅਹੀਂ ਤੇਰੇ ਨਾਲ ਨਾ ਜਿੱਥੋਂ ਤੱਕ ਵੀ ਤੇਰ ਕੋ ਹੁੰਦਾ ਵਾ ਸ਼ੁਰੂ ਵਿੱਚ ਜਦੋਂ ਇਹਨੇ ਦੱਸਿਆ ਸੀ ਘਰ ਆ ਕੇ ਤੇ ਮੈਂ ਇਤਰਾਜੀ ਦਾ ਟੈਸਟ ਪੇਪਰ ਕਰਨਾ ਵੇਖਦਾ ਰਿਹਾ YouTube ਤੋਂ ਤੇ ਮੈਂ ਕਈ ਵਾਰ ਵੇਖਣਾ ਵੀ ਕੀ ਕਰਦਾ ਵੇ ਆ ਤੇ ਦੱਸਣਾ ਨਹੀਂ ਪਹਿਲਾਂ ਇਹਨੇ ਤੇ ਰੋਲੀ ਡਰ ਦੇ ਡਰ ਦੇ ਨੇ ਕਹਿਣਾ ਵੀ ਮੈਂ ਟੈਸਟ ਵੀ ਤਰ ਮੈਨੂੰ ਪਤਾ ਲੱਗਾ ਮੈਨੂੰ ਟੈਸਟ ਦਾ ਤੇ ਮੈਂ ਅਹੀਂ ਕਿਹਾ ਇਹ ਹੋਏ ਕਹਣਾ ਨਹੀਂ ਤੂੰ ਕਰ ਅਹੀਂ ਤੇਰੇ ਨਾਲ ਵਾ ਜਿੰਨਾ ਕੁ ਵੀ ਤੇਰ ਕੋ ਹੁੰਦਾ ਤੂੰ ਕਰ ਤੁਹਾਡੇ ਕੋਲ ਜਿੰਨਾ ਕੋਈ ਹੋਏਗਾ ਨਹੀਂ ਵੀ ਹੋਏਗਾ ਕੋਈ ਗੱਲ ਨਹੀਂ ਥੋੜਾ ਬਤਨੂ ਜਾਣਕਾਰੀ ਤੇ ਮਿਲੇਗੀ ਨਾ ਇਸ ਬਾਰੇ ਕੁਝ ਵੀ ਤੇ ਇਹਨੇ ਬੜਾ ਵਧੀਆ ਕੀਤਾ ਤੇ ਚਲੋ ਪਰਮਾਤਮਾ ਨੇ ਵੀ ਸਾਥ ਦਿੱਤਾ ਹੀ ਪਰਮਾਤਮਾ ਦਾ ਸ਼ੁਕਰ ਗੁਜ਼ਾਰਵਾ ਕਿ ਉਹਨਾਂ ਨੇ ਬਹੁਤ ਤੁਹਾਡੇ ਹਰ ਪੈਰ ਪਰ ਤੇ ਸਾਥ ਦਿੱਤਾ ਵਾ ਸੋ ਗਾਂ ਵਿੱਚ ਚਲੋ ਕਰਦੇ ਰਹਿਣਗੇ ਵਧੀਆ ਵਟ ਲੱਗਦਾ ਹਨ ਨੂੰ